A S modern senior secondary school ਦੇ ਸਾਲਾਨਾ ਇਨਾਮ ਵੰਡ ਸਮਾਰੋਹ ਮੌਕੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਵੱਲੋਂ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਮੌਕੇ ਉਹਨਾਂ ਕਿਹਾ ਕਿ ਸੂਬੇ ਦੇ ਲੋਕ ਅਧਿਆਪਕ ਭਾਈਚਾਰੇ ਵੱਲੋਂ ਕੀਤੇ ਗਏ ਵਡਮੁੱਲੇ ਯਤਨਾਂ ਲਈ ਸਦਾ ਰਿਣੀ ਰਹਿਣਗੇ। ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ, ਪੂੰਜੀ ਨਿਵੇਸ਼ ਪ੍ਰੋਤਸਾਹਨ, ਕਿਰਤ, ਪ੍ਰਾਹੁਣਚਾਰੀ, ਉਦਯੋਗ ਅਤੇ ਕਾਮਰਸ ਅਤੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਪੰਜਾਬ ਤਰੁਨਪ੍ਰੀਤ ਸਿੰਘ ਸੌਂਦ ਵੱਲੋਂ ਸਥਾਨਕ A S modern senior secondary school Khanna ਵਿਖੇ ਸਾਲਾਨਾ ਇਨ- ਸਮਾਗਮ ਮੌਕੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ। ਕੈਬਨਿਟ ਕੈਬਨਿਟ ਮੰਤਰੀ
ਚੱਲਦੇ ਨੇ, ਜਿਹਦੇ ਚੋਂ ਤਿੰਨ ਸਕੂਲ ਤੇ ਚਾਰ ਕਾਲਜਸ ਚੱਲਦੇ ਨੇ। ਅੱਜ ਇਹਦਾ ਐਨੂਅਲ ਫੰਕਸ਼ਨ ਹੈ ਔਰ ਐਨੂਅਲ ਫੰਕਸ਼ਨ ਹੈ ਜਿਹੜਾ ਸਾਡੇ ਖੰਨੇ ਦੇ ਵਿੱਚ ਬੜੇ ਹੀ ਵੱਡੇ ਸਤਰ ਦੇ ਉੱਤੇ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਪਿੱਛੇ ਇਹਨੂੰ ਨਵੀਂ ਮੈਨੇਜਮੈਂਟ
ਵੇ ਨਾਲ ਸਰ ਪੇਸ਼ ਕੀਤਾ ਹਰ ਆਈਟਮ ਨੂੰ, ਤੇ ਬੱਚੇ ਬੱਚੇ ਤਕਰੀਬਨ ਵੀਹ ਵੀਹ ਬਾਈ ਦਿਨ ਤੋਂ ਲੱਗੇ ਹੋਏ ਨੇ, ਤਿੰਨ ਹਫ਼ਤਿਆਂ ਤੋਂ ਲੱਗੇ ਹੋਏ ਨੇ ਤਿਆਰੀ ਕਰਨ ਲਈ। ਬਹੁਤ ਵਧੀਆ।
ਪੜ੍ਹਾਈ ਦੇ ਨਾਲ ਨਾਲ ਜਿਹੜਾ ਓਵਰਆਲ ਡਿਵੈਲਪਮੈਂਟ ਬੱਚੇ ਦੀ ਜ਼ਰੂਰਤ ਹੈ, ਉਸ ਨੂੰ ਇਹ ਫੰਕਸ਼ਨ ਰਾਹੀਂ ਬੱਚੇ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ report.
A S modern senior secondary school ਦੇ ਸਾਲਾਨਾ ਇਨਾਮ ਵੰਡ ਸਮਾਰੋਹ ਮੌਕੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਵੱਲੋਂ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਮੌਕੇ ਉਹਨਾਂ ਕਿਹਾ ਕਿ ਸੂਬੇ ਦੇ ਲੋਕ ਅਧਿਆਪਕ ਭਾਈਚਾਰੇ ਵੱਲੋਂ ਕੀਤੇ ਗਏ ਵਡਮੁੱਲੇ ਯਤਨਾਂ ਲਈ ਸਦਾ ਰਿਣੀ ਰਹਿਣਗੇ। ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ, ਪੂੰਜੀ ਨਿਵੇਸ਼ ਪ੍ਰੋਤਸਾਹਨ, ਕਿਰਤ, ਪ੍ਰਾਹੁਣਚਾਰੀ, ਉਦਯੋਗ ਅਤੇ ਕਾਮਰਸ ਅਤੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਪੰਜਾਬ ਤਰੁਨਪ੍ਰੀਤ ਸਿੰਘ ਸੌਂਦ ਵੱਲੋਂ ਸਥਾਨਕ A S modern senior secondary school Khanna ਵਿਖੇ ਸਾਲਾਨਾ ਇਨ- ਸਮਾਗਮ ਮੌਕੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ। ਕੈਬਨਿਟ ਕੈਬਨਿਟ ਮੰਤਰੀ ਸੌਂਦ ਵੱਲੋਂ ਕਿਹਾ ਗਿਆ ਕਿ ਉਹਨਾਂ ਦੀ ਸਰਕਾਰ ਅਤੇ ਸੂਬੇ ਦੇ ਲੋਕ ਅਧਿਆਪਕ ਭਾਈਚਾਰੇ ਵੱਲੋਂ ਕੀਤੇ ਗਏ ਵਡਮੁੱਲੇ ਯਤਨਾਂ ਲਈ ਸਦਾ ਰਿਣੀ ਰਹਿਣਗੇ, ਜਿਨ੍ਹਾਂ ਸਦਕਾ ਪੰਜਾਬ ਸਕੂਲ ਸਿੱਖਿਆ ਵਿੱਚ ਪਹਿਲੇ ਨੰਬਰ ਤੇ ਹੈ। ਇਸ ਸਿੱਖਿਆ ਸੰਸਥਾ ਦਾ ਜ਼ਿਕਰ ਕਰਦਿਆਂ ਕਿਹਾ ਕਿ ਇਸ ਸੰਸਥਾ ਦੇ ਸੱਤ ਇੰਸਟੀਚਿਊਟ ਚੱਲਦੇ ਹਨ, ਜਿਨ੍ਹਾਂ ਵਿੱਚ ਤਿੰਨ ਸਕੂਲ ਅਤੇ ਚਾਰ ਕਾਲਜ ਹਨ। ਉਹਨਾਂ ਕਿਹਾ ਕਿ ਇਹਨਾਂ ਸਿੱਖਿਆ ਸੰਸਥਾਵਾਂ ਵਿੱਚੋਂ ਪੜ੍ਹੇ ਹੋਏ ਹਜ਼ਾਰਾਂ ਹੀ ਵਿਦਿਆਰਥੀਆਂ ਨੇ ਦੇਸ਼ ਅਤੇ ਵਿਦੇਸ਼ਾਂ 'ਚ ਵੱਖ-ਵੱਖ ਉੱਚ ਅਹੁਦਿਆਂ ਤੇ ਬੈਠ ਕੇ ਆਪਣੀਆਂ ਸੇਵਾਵਾਂ ਦੇ ਰਹੇ ਹਨ। ਇਹ ਸਿੱਖਿਆ ਸੰਸਥਾ ਬਹੁਤ ਪੁਰਾਣੀ ਹੈ। ਉਹਨਾਂ ਕਿਹਾ ਕਿ ਇਸ ਸੰਸਥਾ ਵਿੱਚ ਪਹੁੰਚ ਕੇ ਉਹਨਾਂ ਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ। ਇਸ ਸਿੱਖਿਆ ਸੰਸਥਾ ਵਿੱਚ ਜਿਹੜੇ ਬੱਚੇ ਪੜ੍ਹ ਰਹੇ ਹਨ, ਉਹਨਾਂ ਨੂੰ ਕਾਬਲ ਅਧਿਆਪਕ ਪੜ੍ਹਾਉਂਦੇ ਹਨ ਰਹਿਣ, ਤਾਂ ਜੋ ਬੱਚੇ ਚੰਗੀ ਸਿੱਖਿਆ ਹਾਸਲ ਕਰਕੇ ਦੇਸ਼ ਅਤੇ ਵਿਦੇਸ਼ਾਂ ਵਿੱਚ ਜਾ ਕੇ ਇਸ ਸਿੱਖਿਆ ਸੰਸਥਾ ਦਾ ਨਾਮ ਰੋਸ਼ਨ ਕਰਦੇ ਰਹਿਣ।
ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ? ਜਾਣ ਕੇ ਸਈਓ ਚੁੱਪ ਕਰ ਜਾ। ਜੱਟੀਆਂ ਦੇ, ਜੱਟੀਆਂ ਦੇ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਘਰ ਮੋਰੇ ਪਰਦੇਸੀਆ।
ਕਾਲੇ ਖੰਭ ਨੇ ਕਾਵਾਂ ਦੇ, ਤੋਂ ਨਿਆਰਾ ਬੱਲੀਏ ਨੀ ਕਾਨੂੰ ਕਹਿੰਨੀ ਏ ਜੱਟਾਂ ਦਾ ਮੁੰਡਾ ਲੀਆਂ ਵੇ ਮੇਲੀਆ, ਹੇਠ ਵਗੇ ਦਰਿਆ ਦਰਿਆ, ਮੈਂ ਦਰਿਆਵਾਂ ਦੀ ਮੱਛਲੀ ਵੇ ਸੋਹਣਿਆ।
ਸਕੂਲ ਦੀ ਜਿਹੜਾ ਐਨੂਅਲ ਫੰਕਸ਼ਨ ਹੁੰਦੇ ਆ ਨਾ, ਇਹ ਸਾਰੇ ਸਕੂਲ ਦੀ ਪੜ੍ਹਾਈ ਦੇ ਔਰ ਉਸ ਚੀਜ਼ ਦੇ ਇੱਕ ਲਾਰਜਰ ਤਰੀਕੇ ਨਾਲ ਫੰਕਸ਼ਨ ਦੇ ਤੌਰ ਦੇ ਉੱਤੇ ਆਪਣੇ ਬੱਚੇ ਟੈਲੈਂਟ ਨੂੰ ਦਿਖਾਉਂਦੇ ਆ। ਪੜ੍ਹਾਈ ਦੇ ਨਾਲ ਨਾਲ ਜਿਹੜਾ ਓਵਰਆਲ ਡਿਵੈਲਪਮੈਂਟ ਬੱਚੇ ਦੀ ਜ਼ਰੂਰਤ ਹੈ, ਉਸ ਨੂੰ ਇਹ ਫੰਕਸ਼ਨ ਰਾਹੀਂ ਬੱਚੇ ਪਬਲਿਕ 'ਚ, ਆਪਣੇ ਪੇਰੈਂਟਸ, ਸ਼ਹਿਰ ਦੇ ਅੱਛੀ ਹਸਤੀਆਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਦਿਖਾਉਂਦੇ ਆ ਤੇ ਜਿਹੜੇ ਵੱਡੇ ਸ਼ਹਿਰ ਦੇ ਅੱਛੇ ਆਦਮੀ ਔਰ ਵੱਡੇ ਆਦਮੀ ਆ ਕੇ ਇਹਨਾਂ ਨੂੰ ਆਸ਼ੀਰਵਾਦ ਦਿੰਦੇ ਆ ਤਾਂ ਉਹਨਾਂ ਨਾਲ ਹੌਸਲਾ ਵੱਧਦਾ। ਔਰ ਅਸੀਂ ਸਾਰੇ ਮਿਲ ਕੇ ਇਸ ਫੰਕਸ਼ਨ ਨੂੰ ਕੋਸ਼ਿਸ਼ ਕੀਤੀ ਹੈ ਮੈਨੇਜਮੈਂਟ ਦੇ ਸਾਰੇ ਬੰਦਿਆਂ ਨੇ ਵੀ ਇਹਨੂੰ ਕਿੱਦਾਂ ਕਾਮਯਾਬ ਕੀਤਾ ਜਾਏ, ਔਰ ਮੈਨੂੰ ਲੱਗਦਾ ਸਭ ਨੂੰ ਪਸੰਦ ਆਇਆ ਹੋਊਗਾ ਔਰ ਇਹ ਕਾਮਯਾਬ ਵੀ ਹੋਇਆ ਹੋਊਗਾ।
ਸਰ, ਬੱਚਿਆਂ ਨੂੰ ਕੀ ਮੈਸੇਜ ਦੋਗੇ?
ਬੱਚਿਆਂ ਨੂੰ ਮੈਸੇਜ ਇਹ ਦਿੰਦੇ ਆ ਵੀ ਜਿਹੜੇ ਇਸ ਟਾਈਮ ਤੁਹਾਡੇ ਕੋਲ ਚੀਫ ਗੈਸਟ ਆਏ, ਉਹ ਤੁਹਾਡੇ ਵਾਂਗੂ ਹੀ ਇਸੇ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਨਿਕਲੇ ਹੋਏ ਆ ਤੇ ਉਹ ਅੱਜ ਕਿਸ ਮੁਕਾਮ ਤੇ ਪਹੁੰਚੇ ਆ। ਉਹਨਾਂ ਨੂੰ ਦੇਖਦੇ ਹੋਏ, ਉਹਨਾਂ ਨੂੰ ਸਮਝਦੇ ਹੋਏ, ਉਹਨਾਂ ਦਾ ਆਸ਼ੀਰਵਾਦ ਲੈਂਦੇ ਹੋਏ ਤੁਸੀਂ ਉਸ ਮੁਕਾਮ ਤੇ ਪਹੁੰਚਣ ਲਈ ਪੂਰੀ ਕੋਸ਼ਿਸ਼ ਕਰੋ ਔਰ ਉਹ ਲੋਕ ਆ ਕੇ ਤੁਹਾਡਾ ਹੌਸਲਾ ਵਧਾਉਂਦੇ ਆ, ਸਾਨੂੰ ਕੰਮ ਕਰਨ ਦੀ ਇੰਸਪਾਇਰੇਸ਼ਨ ਦਿੰਦੇ ਆ। ਇੰਨੀ ਗੱਲ ਨਾਲ ਮੈਂ ਸਮਝਦਾ ਵੀ ਬੱਚਿਆਂ ਨੂੰ ਬਹੁਤ ਹੌਸਲਾ ਮਿਲਦਾ।
Thank you sir.
Sir, ਸਾਡੇ ਏਐਸ ਮਾਡਰਨ ਚ ਅ, ਅੱਜ ਤੀਹ ਨਵੰਬਰ ਨੂੰ ਐਨੂਅਲ ਫੰਕਸ਼ਨ ਹੈ ਤੇ ਸਾਡੇ ਲਈ ਸਭ ਤੋਂ ਸਾਲ ਦਾ ਬੜਾ ਦਿਨ ਹੁੰਦਾ ਇਹ ਜੀ। ਤੇ ਅੱਜ ਦੋ ਫੰਕਸ਼ਨ ਹੈ, ਇੱਕ ਮਾਰਨਿੰਗ ਫੰਕਸ਼ਨ ਹੈ, ਇੱਕ ਈਵਨਿੰਗ ਫੰਕਸ਼ਨ ਹੈ। ਮਾਰਨਿੰਗ ਫੰਕਸ਼ਨ ਸਾਢੇ ਨੌ ਤੋਂ ਨੌ ਤੋਂ ਲੈ ਕੇ ਡੇਢ ਵਜੇ ਦੇ ਵਿੱਚ ਸੀ। ਉਹਦੇ ਚ ਮੁੱਖ ਮਹਿਮਾਨ ਸੀਗੇ ਆਪਣੇ ਡੀਸੀ ਲੁਧਿਆਣਾ ਜਤਿੰਦਰ ਜੋਰਾਵਰ ਜੀ ਤੇ ਅ, ਨਿਮਿਸ਼ ਜੀ, doctor Nimish guest of honour ਸੀਗੇ ਤੇ ਬੱਚਿਆਂ ਨੇ ਬੜਾ ਡਾਈਵਰਸੀਫਾਈਡ ਵੇ ਨਾਲ ਸਰ ਪੇਸ਼ ਕੀਤਾ ਹਰ ਆਈਟਮ ਨੂੰ ਤੇ ਬੱਚਾ ਬੱਚੇ ਤਕਰੀਬਨ ਵੀਹ ਵੀਹ ਬਾਈ ਦਿਨ ਤੋਂ ਲੱਗੇ ਹੋਏ ਨੇ, ਤਿੰਨ ਹਫ਼ਤਿਆਂ ਤੋਂ ਲੱਗੇ ਹੋਏ ਨੇ ਤਿਆਰੀ ਕਰਨ ਲਈ। ਬਹੁਤ ਵਧੀਆ ਪੇਸ਼ ਕੀਤਾ ਤੇ ਇਹਨਾਂ ਨੇ ਇਹਨਾਂ ਦੀ ਸਪੋਰਟ, ਮੈਨੇਜਮੈਂਟ ਦੀ ਸਪੋਰਟ ਸਾਨੂੰ ਸਰ ਮਾਰਵਲਸ ਹੈ ਜੀ। ਸਾਨੂੰ ਅਸੀਂ ਸ- ਇਹਨਾਂ ਸਭ ਦਾ thanks ਕਰਦੇ ਹਾਂ ਸਕੂਲ ਦੇ ਵਿੱਚ ਆਉਣ ਲਈ। ਹੁਣ ਸਾਡਾ ਨੈਕਸਟ ਫੰਕਸ਼ਨ ਜਿਹੜਾ ਹੈ, ਅ, ਇਸ ਤੋਂ ਬਾਅਦ ਸ਼ੁਰੂ ਹੋਣ ਵਾਲਾ ਹੈ, ਜਿਹਦੇ 'ਚ ਆਪਣੇ ਸਰਦਾਰ ਤਰਨਜੀਤ ਜੀ ਸੋ- ਅ, ਜੀ ਸੋਂਦ ਆਪਣੇ ਹੈਗੇ ਨੇ ਜਿਹੜੇ ਕੈਬਨਿਟ ਮਿਨਿਸਟਰ, ਉਹ ਮੁੱਖ ਮਹਿਮਾਨ ਨੇ ਤੇ ਹੰਸਰਾਜ ਗਰਗ ਜੀ ਜਿਹੜੇ ਗੈਸਟ ਆਫ ਆਨਰ ਨੇ ਤੇ ਅਸੀਂ ਉਮੀਦ ਕਰਦੇ ਹਾਂ ਵੀ ਉਹ ਵੀ ਸਾਡਾ ਫੰਕਸ਼ਨ ਬਹੁਤ ਕਾਮਯਾਬ ਹੋ ਕੇ ਨਿਕਲੇਗਾ। ਇਹ ਸੀਨੀਅਰ ਕੈਟਾਗਰੀ ਦਾ ਸਰ, ਇਹ ਛੇ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਦਾ ਸਰ। ਇਹ ਬੱਚਿਆਂ ਲਈ ਬੱਚਿਆਂ ਲਈ ਹੀ ਮੈਸੇਜ ਹੈ ਸਰ, ਹਰ ਐਕਟੀਵਿਟੀ 'ਚ ਬੱਚਿਆਂ ਨੂੰ ਅਸੀਂ ਪਾਰਟਿਸਿਪੇਟ ਕਰਨ ਲਈ ਇਨਸਪਾਇਰ ਕਰਦੇ ਹਾਂ। ਇਕੱਲੀ ਪੜ੍ਹਾਈ ਨਹੀਂ, ਐਜੂਕੇਸ਼ਨ ਡਜ਼ਨਟ ਮੀਨਸ ਕਿ ਸ- ਸਿਰਫ ਕਿਤਾਬਾਂ ਪੜ੍ਹਨੀਆਂ ਨੇ, ਹੋਰ ਕਰਨਾ। ਐਜੂਕੇਸ਼ਨ ਮੀਨਸ ਇਹਨਾਂ ਚੀਜ਼ਾਂ 'ਚ ਐਕਟਿਵਲੀ ਪਾਰਟਿਸਿਪੇਟ ਕਰਨਾ, ਸਪੋਰਟਸ ਹੋਇਆ, ਕਲਚਰਲ ਐਕਟੀਵਿਟੀਜ਼ ਹੋਈਆਂ, ਬੱਚੇ ਦੀ ਓਵਰਆਲ ਡਿਵੈਲਪਮੈਂਟ ਇਹਨਾਂ ਚੀਜ਼ਾਂ ਨਾਲ ਹੀ ਹੁੰਦੀ ਹੈ sir.
A S modern senior secondary school ਦੇ ਐਨੂਅਲ ਫੰਕਸ਼ਨ ਦੇ ਵਿਖੇ ਅੱਜ ਅਸੀਂ ਸਾਰੇ ਜਣੇ ਇਕੱਤਰਿਤ ਹੋਏ ਹਾਂ। ਇਹ ਜਿਹੜੀ ਸਾਡੀ ਸੰਸਥਾ ਹੈ, ਇਹਦੇ ਵਿੱਚ ਟੋਟਲ ਸੱਤ ਇੰਸਟੀਚਿਊਟਸ ਚੱਲਦੇ ਨੇ, ਜਿਹਦੇ ਚੋਂ ਤਿੰਨ ਸਕੂਲ ਤੇ ਚਾਰ ਕਾਲਜਸ ਚੱਲਦੇ ਨੇ। ਅੱਜ ਇਹਦਾ ਐਨੂਅਲ ਫੰਕਸ਼ਨ ਹੈ ਔਰ ਐਨੂਅਲ ਫੰਕਸ਼ਨ ਹੈ ਜਿਹੜਾ ਸਾਡੇ ਖੰਨੇ ਦੇ ਵਿੱਚ ਬੜੇ ਹੀ ਵੱਡੇ ਸਤਰ ਦੇ ਉੱਤੇ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਪਿੱਛੇ ਇਹਨੂੰ ਨਵੀਂ ਮੈਨੇਜਮੈਂਟ ਬਣੀ ਸੀਗੀ, ਸੋ ਇਸ ਵਾਰ ਮੈਨੇਜਮੈਂਟ ਦਾ ਇਹ ਪਹਿਲਾ ਫੰਕਸ਼ਨ ਹੈ ਜਿਹੜੀ ਨਵੀਂ ਮੈਨੇਜਮੈਂਟ ਦਾ, ਔਰ ਬਤੌਰੇ ਉਰੇ ਚੀਫ ਗੈਸਟ ਦੀ ਤੌਰ ਤੇ ਇਹਨਾਂ ਨੇ ਮੈਨੂੰ ਬੁਲਾਇਆ। ਮੈਨੂੰ ਪਹੁੰਚ ਕੇ ਬੜੀ ਖੁਸ਼ੀ ਹੋਈ, ਕਿਉਂਕਿ ਇਹਨਾਂ ਸੰਸਥਾਵਾਂ ਦੇ ਵਿੱਚੋਂ ਬਹੁਤ ਹਜ਼ਾਰਾਂ ਹੀ ਬੱਚਾ, ਕੋਈ ਅੰਤ ਹੀ ਨਹੀਂ, ਔਰ ਇੰਨਾ ਬੇਸ਼ਕੀਮਤੀ ਮਤਲਬ ਕਿ ਇੰਸਟੀਚਿਊਟ ਨੇ ਇਹ ਕਿ ਇਹਨਾਂ ਚੋਂ ਪੜ੍ਹੇ ਹੋਏ ਬੱਚੇ ਉਹਨਾਂ ਨੇ ਪੂਰੇ ਦੇਸ਼ਾਂ 'ਚ, ਵਿਦੇਸ਼ਾਂ 'ਚ, ਔਰ ਚਾਹੇ ਉਹ ਐਡਮਿਨਿਸਟ੍ਰੇਟਿਵ ਪੱਖ ਹੋਵੇ ਸਰਕਾਰ ਦਾ, ਚਾਹੇ ਉਹ ਮੈਡੀਕਲ ਪੱਖ ਹੋਵੇ, ਚਾਹੇ ਉਹ ਐਜੂਕੇਸ਼ਨ ਦਾ ਫੀਲਡ ਹੋਵੇ, ਚਾਹੇ ਉਹ ਸੇਵਾ ਦਾ ਰੂਪ ਹੋਵੇ, ਕਿਸੇ ਵੀ ਰੂਪ ਦੇ ਵਿੱਚ ਲਾ ਲਓ, ਉਰੇ ਦੇ ਪੜ੍ਹੇ ਹੋਏ ਜਿਹੜੇ ਬੱਚੇ ਨੇ ਉਹ ਅੱਜ ਕਈ ਤਾਂ ਰਿਟਾਇਰ ਹੋ ਚੁੱਕੇ ਨੇ, ਕਈ ਇਸ ਸੰਸਾਰ ਨੂੰ ਵੀ ਛੱਡ ਕੇ ਜਾ ਚੁੱਕੇ ਨੇ ਆਪਣੀਆਂ ਸੇਵਾਵਾਂ ਨਿਭਾ ਕੇ, ਔਰ ਬਹੁਤ ਵੱਡੇ ਮਤਲਬ ਅਹੁਦਿਆਂ ਤੇ ਵਿਰਾਜਮਾਨ ਹੋ ਕੇ ਗਏ ਨੇ। ਸੋ ਇਹ ਜਿਹੜੀ ਇਸ ਇੰਸਟੀਚਿਊਟ ਦੀ ਧਰੋਹਰ ਹੈ, ਉਹ ਮੋਰ ਦੈਨ ਹੰਡਰਡ ਈਅਰ, ਸੌ ਸਾਲ ਤੋਂ ਵੀ ਪੁਰਾਣੀ ਧਰੋਹਰ ਹੈ ਇਹਨਾਂ ਇੰਸਟੀਚਿਊਟਸ ਦੀ। ਸੋ ਇਹਨਾਂ ਇੰਸਟੀਚਿਊਟਸ ਦੇ ਵਿੱਚ ਉਰੇ ਪਹੁੰਚ ਕੇ ਸਾਨੂੰ ਬੜਾ ਮਾਣ ਤੇ ਵਡਿਆਈ ਮਿਲੀ ਹੈ। ਸੋ ਮੈਂ ਇਹਨਾਂ ਇੰਸਟੀਚਿਊਟਸ ਦੇ ਭਲੇ ਲਈ ਪਰਮਾਤਮਾ ਤੋਂ, ਉਸ ਅਕਾਲ ਪੁਰਖ ਤੋਂ ਅਰਦਾਸ ਕਰਦਾ ਕਿ ਇਹ ਇੰਸਟੀਚਿਊਟ ਸਾਡੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ, ਉਰੋਂ ਦੇ ਉਰੇ ਦੀ ਜਿਹੜੀ ਮੈਨੇਜਮੈਂਟ ਹੈ ਉਹ ਸੇਵਾ ਨਿਭਾਉਂਦੀ ਰਹੇ, ਉਰੇ ਦਾ ਜਿਹੜਾ ਟੀਚਿੰਗ ਸਟਾਫ ਹੈ ਉਹ ਇਸੇ ਤਰੀਕੇ ਨਾਲ ਸੇਵਾ ਨਿਭਾਉਂਦਾ ਰਹੇ, ਬੱਚਿਆਂ ਨੂੰ ਚੰਗੀ ਤਾਲੀਮ, ਚੰਗੀ ਸਿੱਖਿਆ ਦਿੰਦਾ ਰਹੇ। ਤੇ ਉਰੇ ਦੇ ਬੱਚਿਆਂ ਨੂੰ ਵੀ ਸਾਡੀਆਂ ਦੁਆਵਾਂ ਨੇ, ਸਾਡੀਆਂ ਬੈਸਟ ਵਿਸ਼ਿਜ਼ ਨੇ ਕਿ ਉਰੋਂ ਜਿਹੜੇ ਬੱਚੇ ਪੜ੍ਹ ਰਹੇ ਨੇ ਉਹ ਪੜ੍ਹ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣੇ ਇਸ ਦੇਸ਼ ਦੇ ਵਿੱਚ ਰਹਿ ਕੇ ਆਪਣੀ ਜਿਹੜੀਆਂ ਸੇਵਾਵਾਂ ਨੇ ਵੱਡੇ ਹੋ ਕੇ ਪੜ੍ਹ ਲਿਖ ਕੇ ਚੰਗੀਆਂ ਸੇਵਾਵਾਂ ਨਿਭਾਉਣ।
ਸਰ, ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ ਸਕੂਲ ਮੈਨੇਜਮੈਂਟ ਸਕੂਲਾਂ ਨੂੰ ਲੈ ਕੇ ਜਾਂ ਕਾਲਜਾਂ ਨੂੰ ਲੈ ਕੇ ਕੋਈ ਬੜਾ
ਜੋ ਮੈਨੇਜਮੈਂਟ ਕਹੂਗੀ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿਸੇ ਵੀ ਕਿਸਮ ਦੀ ਜ਼ਰੂਰਤ ਹੋਊਗੀ, ਸਰਕਾਰ ਹਮੇਸ਼ਾ ਇਹਨਾਂ ਦੇ ਪੱਖ ਦੇ ਉੱਤੇ ਹਿੱਕ ਥਾਪੜ ਕੇ ਖੜੀ ਹੈ। ਧੰਨਵਾਦ।